ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਅੱਜ ਜਿਹੜੀ ਮੱਝ ਵਿਖਾਉਣ ਲੱਗੇ ਆ ਜੀ, ਇਹ ਘਰੇਲੂ ਮੱਝ ਹੈ ਵੀਰ ਉਹਨਾਂ ਦੀ। ਤੇ ਅੱਜ ਤਰੀਕ ਹੈਗੀ ਆ ਜੀ 17 ਸਤੰਬਰ 2025, ਸਮਾਂ ਕੁਝ ਸਵੇਰ ਦੇ 10 ਕੁ ਵਜੇ ਦਾ ਜੀ।
ਕਰੀਏ ਇਹਨੂੰ।
ਤੇ ਵੀਰ ਕੋਲ ਇੱਕ ਮੱਝ ਵਿਕਾਊ ਆ ਜੀ, ਉਹਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਵੀਰ ਦਾ ਨਾਮ ਹੈਗਾ ਜਗਰਾਜ ਸਿੰਘ। ਤੇ ਆਜੋ ਵੀਰ ਨਾਲ ਕਰਦੇ ਹਾਂ ਗੱਲਬਾਤ ਸ਼ੁਰੂ। ਹੋਰ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂ, ਬੜੇ ਵਧੀਆ, ਕਿਰਪਾ ਗੁਰੂ ਰਾਮਦਾਸ ਦੀ।
ਤੇ ਪਹਿਲੋਂ ਵੀਰ ਜੀ ਆਪਣੀ ਲੋਕੇਸ਼ਨ ਤੇ ਐਡਰੈਸ ਦੱਸ ਦਿਓ ਜੀ ਚੰਗੀ ਤਰ੍ਹਾਂ।
ਐਡਰੈਸ ਆਪਣਾ ਜਗਰਾਜ ਸਿੰਘ ਨਾਮ ਹੈ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨ ਤਾਰਨ ਸਾਹਿਬ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, ਤਰਨ ਤਾਰਨ ਸਾਹਿਬ, ਠੀਕ ਹੈ ਜੀ।
ਹਾਂਜੀ,
ਤੇ ਨੰਬਰ ਵੀ ਵੀਰ ਜੀ ਆਪਣਾ ਬੋਲ ਦਿਓ ਫਿਰ।
94654 88140।
ਹਾਂਜੀ, 80140 88140, ਠੀਕ ਹੈ ਜੀ।
88140। ਹਾਂਜੀ, 88।
ਬਾਕੀ ਆਪਾਂ ਸਕਰੀਨ ਤੇ ਦੇ ਦਿੰਦੇ ਹਾਂ, ਹਨਾ ਜੀ।
ਹਾਂਜੀ ਹਾਂਜੀ
ਤੇ ਵੀਰ ਜੀ ਫਿਰ ਕਰੀਏ ਡਿਟੇਲ ਮੱਝ ਦੀ ਸਾਂਝੀ।
ਹਾਂਜੀ ਹਾਂਜੀ ਵੀਰ ਜੀ।
ਲਓ ਜੀ, ਚਲਾਓ। ਤੇ
ਇਹ ਵੀਰ ਜੀ ਤੀਜਾ ਸੂਆ ਮੱਝ ਸੂਣੀ ਆ ਆਪਣੀ ਘਰ ਦੀ।
ਅੱਛਾ ਜੀ, ਤੀਜਾ ਸੂਆ, ਘਰ ਦੀ ਮੱਝ ਹੈ ਨਾ ਜੀ।
ਹਾਂਜੀ, ਘਰ ਦੀ ਮੱਝ ਆ। ਹਾਂ ਹਾਂ, 10-12 ਲੀਟਰ ਦੁੱਧ ਹੈਗਾ ਇਹਦੇ ਥੱਲੇ।
ਠੀਕ ਹੈ ਜੀ, 10-12 ਲੀਟਰ ਪਹਿਲੇ ਸੂਏ ਦਾ ਹੈ ਨਾ ਜੀ।
ਹਾਂ ਹਾਂ ਹਾਂ, ਪਹਿਲੇ ਸੂਏ ਦਾ। ਆਵੇ ਸੀਲ ਸਲਾਗ ਬਹੁਤ ਜ਼ਿਆਦੀ।
ਤੇ ਹੁਣ ਵੀਰ ਜੀ ਕਿੰਨੇ ਕਿੰਨੇ ਕੁ ਦਿਨ ਲੈਂਦੀ ਹੈ ਜੀ?
ਇਹ ਦਿਨ 20 ਤਰੀਕ ਨੂੰ ਦਿਨ ਇਹਦੇ ਪੂਰੇ ਆ।
20 ਤਰੀਕ ਨੂੰ ਦਿਨ ਪੂਰੇ ਹੈ ਨਾ।
ਹਾਂ ਹਾਂ ਹਾਂ, ਸੀਲ ਸਲਾਗ ਬਹੁਤ ਜ਼ਿਆਦੀ ਆਵੇ।
ਲਓ ਜੀ,
ਹਾਂ, ਜਿੱਦਾਂ ਮਰਜ਼ੀ ਫੜ ਕੇ, ਕੋਈ ਚੱਕਰ ਹੀ ਨਹੀਂ।
ਲਓ ਜੀ, ਕਰ ਐਨੂੰ ਕਰਿਓ ਮੂੰਹ ਇਹਦਾ ਮਾੜਾ ਜਿਹਾ।
ਹਾਂ ਹਾਂ,
ਲਓ ਜੀ, ਥਣ ਥੁਣ ਵੀਰ ਜੀ ਕਿਵੇਂ ਇਹਦੇ
ਥਣ ਵੀਰ ਜੀ ਗਰੰਟਡ।
ਪੂਰੇ?
ਹਾਂ, ਪੂਰੇ ਗਰੰਟਡ।
ਬਾਕੀ ਘਰ ਦਾ,
ਥਣ ਦੀ ਪਿੱਛੇ ਦੀ ਆਪਣੀ ਫੁੱਲ ਗਰੰਟੀ।
ਠੀਕ ਹੈ ਜੀ, ਘਰ ਦਾ ਮਾਲ ਹਨਾ ਜੀ ਤੁਹਾਡਾ।
ਪਿੱਛੇ। ਹਾਂ
ਤੇ ਕੋਈ ਗੱਲ ਨਹੀਂ ਵੀਰ ਜੀ, ਕਰਾਓ ਚੈੱਕ ਖੋਲ ਕੇ ਮਾੜਾ ਜਿਹਾ, ਤੋਰੋ ਇਹਨੂੰ।
ਹਾਂ ਹਾਂ,
ਲਓ ਜੀ, ਕਰੋ ਜੀ ਚੈੱਕ। ਓਕੇ ਪੀਸ ਪੂਰੀ।
ਆਪਣੇ ਖੁੱਲੇ ਡੰਗਰ ਰਹਿੰਦੇ ਆ, ਬਸ ਸਾਰੀ ਦਿਹਾੜੀ ਇਸ ਤਰ੍ਹਾਂ ਹੀ ਇਹਨਾਂ ਨੇ।
ਅੱਛਾ ਜੀ, ਸਾਰਾ ਦਿਨ ਖੁੱਲੇ ਖੱਲੇ ਰਹਿੰਦੇ ਹਨਾ।
ਹਾਂ ਹਾਂ, ਸਾਰੇ ਦਿਹਾੜੀ ਡੰਗਰ ਖੁੱਲੇ ਰਹਿਣੇ ਆਪਣੇ।
ਠੀਕ ਹੈ ਜੀ, ਠੀਕ। ਲਓ ਜੀ, ਕਰੋ ਜੀ ਚੈੱਕ।
ਬੰਨ।
ਬਾਕੀ ਹੋਰ ਲਾਏ ਪੈ ਜਾਣੇ ਨੇ ਹਨਾ ਜੀ,
ਹਾਂ ਹਾਂ, ਇਹਨੇ ਲਾ ਲੈਣਾ ਜੇ, ਇਹਦੇ ਦਿਨ 5 ਹੈਗੇ ਇਹਦੇ ਵਿੱਚ ਸੂਣ ਤੇ।
5 ਦਿਨ ਹੈਗੇ ਹਨਾ।
20 ਨੂੰ ਮਤਲਬ ਦਿਨ ਪੂਰੇ ਆ ਤੇ 3-4 ਦਿਨ ਕੋਈ ਉੱਤੇ ਲੈ ਜੂ।
ਅੱਛਾ ਜੀ, ਲੈ ਆਓ ਜੀ ਬਾਹਰ ਨੂੰ।
ਹਾਂ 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 ਵੀਰ ਜੀ, ਥਣ ਦੀ ਤੇ ਪਿੱਛੇ ਦੀ ਆਪਣੀ ਗਰੰਟਡ।
ਥਣ ਥੂਣ ਵੀਰ ਜੀ ਓਕੇ ਪੂਰੇ ਹਨਾ। ਠੀਕ ਹੈ ਜੀ, ਠੀਕ।
ਕੋਈ ਥਣ ਦੇ ਵਿੱਚ ਫਾਲਟ ਨਹੀਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਆ, ਇੱਕੋ ਜਿਹਾ ਦੁੱਧ ਆ।
ਹਾਂਜੀ, ਠੀਕ ਹੈ ਜੀ,
ਫਿਰ ਕੋਈ ਮਤਲਬ ਕਿਸੇ ਦੇ ਹੱਥ ਤੇ ਨਹੀਂ, ਜਿਹੜਾ ਮਰਜ਼ੀ ਚੋ ਲਵੇ, ਕੋਈ ਚੱਕਰ ਨਹੀਂ ਇਹਨੂੰ।
ਬਿਲਕੁਲ ਜੀ ਬਿਲਕੁਲ। ਮੋਹਰਾ ਜਾ ਗਿਆ ਨਾ, ਇੱਕ ਰੰਗ ਕਾਲੀ।
ਹਾਂ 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 ਹਾਂ
ਲਓ ਜੀ, ਸਿੰਗ ਸੁੰਗ ਪੂਰੇ ਓਕੇ ਐਨ ਤਸੱਲੀ ਵਾਲੇ।
ਹਾਂ ਹਾਂ ਹਾਂ,
ਫੇਸ ਕਰ ਲਓ ਜੀ ਚੈੱਕ, ਕਰੋ ਜੀ ਚੈੱਕ।
ਫੇਸ ਕੁਆਲਿਟੀ ਵਿਖਾ ਦਿਓ।
ਲੈ ਆਓ ਮਾੜਾ ਜਿਹਾ ਅੱਗੇ ਨੂੰ ਲੈ ਆਓ,
ਇਹ ਤੁਹਾਡੇ ਤੋਂ ਡਰਦੀ ਕਰਕੇ ਆ, ਕੈਮਰੇ ਤੋਂ ਕਰਕੇ, ਉਦਾਂ ਕੋਈ ਚੱਕਰ ਹੀ ਨਹੀਂ।
ਕੋਈ ਗੱਲ ਨਹੀਂ। ਹਾਂਜੀ ਹਾਂਜੀ, ਬਿਲਕੁਲ।
ਸਾਡੇ ਸਾਰੀਆਂ ਮੱਝਾਂ ਗਾਵਾਂ ਵੀ, ਗਾਵਾਂ ਦੇ ਵਿੱਚ ਵੀ ਖੁੱਲੀ ਰਹਿੰਦੀ, ਕੋਈ ਚੱਕਰ ਹੀ ਨਹੀਂ।
ਲਓ ਜੀ, ਕਰੋ ਜੀ ਚੈੱਕ।
ਫੇਸ ਫੂਸ ਓਕੇ ਪੂਰਾ ਹੈ, ਪੂਰੀ ਸੀਲ ਸਲੱਗ।
ਹਾਂ, ਪੂਰੀ ਪੂਰੀ। ਆਵੇ ਸੂਆ ਤੀਜਾ ਵੀਰ ਜੀ ਸੂਣਾ ਕੀ।
ਠੀਕ ਹੈ ਜੀ। ਸੂਆ ਵੀਰ ਜੀ ਕਿੰਨਵਾਂ ਸੂਣਾ ਇਹਨੇ? ਤੀਜਾ ਸੂਆ ਸੂਣਾ ਹਨਾ।
ਹਾਂ ਹਾਂ ਹਾਂ, ਤੀਜਾ।
ਠੀਕ ਹੈ ਜੀ। ਲਓ ਜੀ, ਇਦਾਂ ਕੋਈ ਡੰਗਰ ਛੇਤੀ ਕਿਤੇ ਫੜਾਉਂਦਾ ਨਹੀਂ ਹਨਾ, ਜਿਹੜਾ ਸੀਲ ਸਲੱਗ ਉਹੀ ਫੜਾਉਂਦਾ।
ਹਾਂ ਹਾਂ, ਨਾ ਨਹੀਂ ਨਾ। ਆਵੇ
ਲਓ ਜੀ, ਠੀਕ ਹੈ ਜੀ। ਤੇ ਵੀਰ ਜੀ ਫਿਰ ਰੇਟ ਰੂਟ ਕੀ ਕਰਦੇ ਜੀ ਇਹਦਾ?
ਰੇਟ ਰੇਟ ਤੁਸੀਂ ਦੱਸ ਦਿਓ।
ਹਾਂਜੀ, ਨਹੀਂ ਹਾਂ ਨਾ, ਇੱਕੋ ਰੇਟ ਦੱਸ ਦਿਓ ਜਿਹੜਾ ਲੈਣ ਦੇਣ ਵਾਲਾ, ਬਾਕੀ ਇਹ ਵੀ ਦੱਸ ਦਿਓ ਮਾਨ ਤਾਨ ਕਿਵੇਂ ਹੈਂ।
ਹਾਂ, ਰੇਟ ਆਪਾਂ ਜਾਇਜ਼ ਹੀ ਕਰਨਾ ਇਹਦਾ, 1.15 ਕਰ ਦਈਏ।
ਅੱਛਾ ਜੀ, ਅੱਛਾ ਜੀ, 1.15 ਤੇ ਮਾਨ ਤਾਨ ਹੋਊ ਵਿੱਚੋਂ ਦੇ?
ਹਾਂ, ਮਾਨਤਾਨ ਕਰ ਦਾਂਗੇ ਵੀਰ ਜੀ, ਖੁੱਲਾ ਤਾਂ ਕਰ ਦਾਂਗੇ ਮਾਨਤਾਨ ਤਾਂ ਜਿੰਨਾ।
ਠੀਕ ਹੈ ਜੀ, ਠੀਕ, ਖੁੱਲਾ ਮਾਨ ਤਾਨ।
ਹਾਂ, ਖੁੱਲਾ ਕਰ ਦਾਂਗੇ। ਕੋਈ ਵੀਰ ਭਰਾ ਫੋਨ ਲਾਵੇ, ਮੱਝ ਵੇਖੇ, ਪਸੰਦ ਕਰੇ, ਤੇ ਇਹ ਨਹੀਂ ਕਿ ਮੱਝ ਵੇਖ ਕੇ ਆਖੂਗਾ ਕਿ ਜਿੱਦਾਂ ਦੀ ਵੀਡੀਓ ਤੇ ਉਦਾਂ ਦੀ ਮਤਲਬ ਹੋਊਗੀ ਮੱਝ ਵਿੱਚ ਇਹਦੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਕੋਈ ਵੀ ਵੀਰ ਭਰਾ ਜਿਹਨੇ ਪੈਸੇ ਲਾਉਣੇ ਉਹਨੇ ਤਸੱਲੀ ਤੇ ਕਰਨੀ ਕਰਨੀ ਹੈ ਨਾ ਜੀ, ਹਨਾ ਜੀ।
ਹਾਂ, ਉਹਨੇ ਤਸੱਲੀ ਤੇ। ਬਾਕੀ ਆਪਣੀ ਪਿੱਛੇ ਦੀ ਤੇ ਥਣਾਂ ਦੀ ਗਰੰਟਡ।
ਠੀਕ ਹੈ ਜੀ, ਠੀਕ,
ਹਾਂ, ਤੇ ਦੁੱਧ ਤੇ ਪਾਏ ਦਾ ਉਹ ਤੇ ਚਲੋ ਜਿੰਨਾ।
ਬਿਲਕੁਲ ਜੀ ਬਿਲਕੁਲ। ਪਿਛਲੇ ਸੂਏ ਕਿੰਨਾ ਹੈ ਦੁੱਧ?
ਹਾਂ, 10 ਲੀਟਰ ਦੁੱਧ ਤੁਸੀਂ ਖੁੱਲਾ ਗਿਣੋ।
ਖੁੱਲਾ ਉਹਦਾ ਮਤਲਬ।
ਹਾਂ, 10 ਲੀਟਰ ਖੁੱਲਾ। ਕਹਿਣ ਨੂੰ ਤੇ ਭਾਵੇਂ 12 ਆਖ ਦਈਏ, 14 ਆਖ ਦਈਏ, ਬਾਂਦੀ ਦੇ ਹਿਸਾਬ ਨਾਲ ਤੇ 10 ਲੀਟਰ ਖੁੱਲਾ ਦੁੱਧ ਆ।
ਠੀਕ ਹੈ ਜੀ। ਹਾਂਜੀ ਹਾਂਜੀ ਬਿਲਕੁਲ। ਠੀਕ ਹੈ ਜੀ, ਠੀਕ, ਖੁੱਲਾ ਦੁੱਧ ਹੈ ਨਾ, ਤੇ ਬਾਕੀ ਪਾਉਣ ਤੇ ਡਿਪੈਂਡ।
ਹਾਂ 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 ਹਾਂ, ਬਾਕੀ ਪਾਉਣ ਤੇ ਸਾਂਭ ਦੇ ਸਿਰ ਤੇ।
ਹਾਂਜੀ ਬਿਲਕੁਲ ਜੀ ਬਿਲਕੁਲ।
ਹਾਂ, ਤੇ ਮਾਨਤਾਨ 1.15 ਚੋਂ ਕੋਈ ਨਹੀਂ ਕਰਾਂਗੇ ਵੀਰ ਭਰਾ ਦਾ, ਜਿਹੜਾ ਕੋਈ ਫੋਨ ਲਾਵੇ, ਜਿਹਦੇ ਮੱਝ ਪਸੰਦ ਆਉਂਦੀ ਆ।
ਠੀਕ ਹੈ ਜੀ, ਠੀਕ ਹੈ ਜੀ, 1.15 ਦੇ ਵਿੱਚ।
ਹਾਂ ਹਾਂ, 1.15 ਚ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਕੋਈ ਵੀਰ ਭਰਾ ਕਾਲ ਕਰੇ ਹਨਾ, ਆਪਣਾ ਸੌਦਾ ਪੱਕਾ ਕਰੇ ਹਨਾ, ਤੇ ਹੋ ਜਾਊਗਾ ਮਾਨਤਾਨ ਵੀ।
ਹਾਂ ਹਾਂ ਜੀ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵੀਰ ਜੀ ਆਪਣਾ ਨੰਬਰ ਦੱਸ ਦਿਓ ਜੀ ਫਿਰ ਤੋਂ।
ਇਹ 94654 88140।
ਹਾਂਜੀ, 88140।
ਹਾਂ,
ਠੀਕ ਹੈ ਜੀ। ਤੇ ਨਾਮ ਵੀਰ ਜੀ ਜਗਰਾਜ ਸਿੰਘ।
ਨਾਮ ਜੁਗਰਾਜ ਸਿੰਘ।
ਠੀਕ ਹੈ ਜੀ, ਓਕੇ ਜੀ, ਧੰਨਵਾਦ ਜੀ।
ਹਾਂ, ਧੰਨਵਾਦ।
ਦੋਸਤੋ, ਇਹੀ ਆਪਣੀ ਅੱਜ ਦਾ ਆਪਣਾ ਇੱਕ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਡੇਲੀ ਰੂਟੀਨ ਦੇ ਵਿੱਚ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।